ਜਿਵੇਂ ਕਿ ਅ, Punjab ਸਰਕਾਰ ਵੱਲੋਂ ਅ, ਹਦਾਇਤਾਂ ਹੋਈਆਂ ਹੈਗੀਆਂ ਕਿ ਜਿਹੜੇ ਸਮਗਲਰਸ ਜਿਹੜੇ ਆਪਣੇ ਅ, ਬਹੁਤ ਜ਼ਿਆਦਾ ਸਰਗਰਮ ਹੋ ਗਏ ਸੀ ਤੇ ਚਿੱਟੇ ਦਾ ਜਿਹੜਾ ਹੈਗਾ ਕਾਫੀ Punjab 'ਚ ਪ੍ਰਭਾਵ ਪੈ ਗਿਆ ਸੀ, ਤੇ ਹੁਣ ਵਾਰ ਅਗੇਂਸਟ ਡਰੱਗਸ ਨੂੰ ਲੈ ਕੇ ਜਿਹੜੇ ਅਸੀਂ ਚੱਲੇ ਆ ਤੇ ਡੀਜੀ ਸਰ ਦੀ, Punjab ਗਵਰਨਮੈਂਟ ਦੀ ਇੰਸਟਰਕਸ਼ਨ 'ਚ ਜਿਹੜਾ ਹੈਗਾ ਆਪਾਂ ਡੈਮੋਲੇਸ਼ਨਸ ਮੁਹਿੰਮ ਚੱਲ ਰਹੀ ਹੈ ਸਾਰੇ Punjab 'ਚ, ਜਿਹਦੇ 'ਚ ਅ, ਸਭ ਤੋਂ ਪਹਿਲਾਂ ਜ- ਲੁਧਿਆਣਾ ਤੋਂ ਆਗਾਜ਼ ਹੋਇਆ ਸੀ। ਅਸੀਂ ਜਿਹੜਾ ਹੈਗਾ ਇਹ ਡਰੱਗਸ ਦੇ ਖਿਲਾਫ ਜਿਹੜੀ ਡੈਮੋਲੇਸ਼ਨ ਦੀ ਅ, ਮੁਹਿੰਮ ਹੈਗਾ, ਇਹਦੇ 'ਚ ਸਾਡੀ ਸੈਕੰਡ ਡੈਮੋਲੇਸ਼ਨ ਹੈਗੀ ਆ। ਪਹਿਲਾਂ ਇੱਕ ਹੋਰ ਸਮਗਲਰ ਸੀਗਾ ਕਾਫੀ ਵੱਡਾ, ਉਹਦੀ ਕੀਤੀ ਸੀ ਤੇ ਹੁਣ ਅੱਜ ਅਸੀਂ ਫਾ- ਅ, ਫਾਜ਼ਿਲਕਾ ਦੇ ਸ਼ਹਿਰ ਅਰਨੀ ਵਾਲੇ ਦੇ ਵਿੱਚ ਅ, ਸਰੋਜ ਰਾਣੀ ਹੈਗੀ ਤੇ ਰ- ਰਾਣੀ ਤੇ ਬ- ਬੱਗਾ ਸਿੰਘ, ਜਿਹੜੇ ਦੋਨੋਂ ਨੇ, ਇਹਨਾਂ ਤੇ ਵੱਖ-ਵੱਖ ਜਿਹੜੇ ਹੈਗੇ ਆ ਕੇਸ ਰਜਿਸਟਰ ਹੈਗੇ ਆ, ਵੱਖ-ਵੱਖ ਆਫੈਂਸਸ ਨੇ ਵਿੱਚ ਹੀ ਜਿਹੜੇ ਹੈਗੇ ਆ ਨਾਰਕੋਟਿਕਸ ਦੇ। ਤੇ ਇਹ ਜਿਹੜਾ ਬੱਗਾ ਸਿੰਘ ਹੈ, ਇਹ ਕੁਝ ਦੇਰ ਤੋਂ ਲਾਪਤਾ ਹੋਇਆ ਹੋਇਆ ਤੇ ਇਹਨਾਂ ਨੇ ਜਿਹੜਾ ਇੱਥੇ ਘਰ ਆਪਣਾ ਬਣਾਇਆ ਤੇ ਕੁਝ ਹੁਣ ਆਪਣਾ ਕੰਸਟਰਕਸ਼ਨ ਕਾਫੀ ਕਰ ਲਈ ਸੀਗੀ ਤੇ ਨਵਾਂ ਘਰ ਬਣਾ ਰਿਹਾ ਸੀਗਾ। ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਸਮਗਲਰਸ ਦੀ ਮੁਹਿੰਮ ਦੌਰਾਨ ਜਿਹੜਾ ਅੱਜ ਅਸੀਂ ਜਿਹੜਾ ਹੈਗਾ ਅੱਜ ਇੱਥੇ ਕ- ਅਹ, ਸਾਰੇ ਫੋਰਸ ਨਾਲ ਇਕੱਠੇ ਹੋ ਕੇ, ਸਾਰੇ ਐਡਮਿਨਿਸਟ੍ਰੇਸ਼ਨ ਨਾਲ ਆ ਕੇ ਅੱਜ ਅਸੀਂ ਇਹਦੀ ਅਹ, ਜਿਹੜਾ ਹੈਗਾ ਡਿਮੋਲਿਸ਼ ਕੀਤਾ ਹੈ, ਜਿਹੜਾ ਤੁਸੀਂ ਦੇਖ ਰਹੇ ਹੋ, ਆਲਰੇਡੀ ਤੁਸੀਂ ਦੇਖਿਆ ਹੈਗਾ। ਸੋ ਮੇਰੀ ਸਾਰਿਆਂ ਨੂੰ ਪ੍ਰੈਸ ਦੇ ਰਾਹੀਂ ਇਹੀ ਅਪੀਲ ਹੈ ਕਿ ਆਪਾਂ ਜੋ ਇਹ ਵਾਰ ਅਗੇਂਸਟ ਡਰੱਗ ਹੈ, ਇਹਦੇ 'ਚ ਜਿਹੜਾ ਹੈਗਾ ਪਬਲਿਕ ਨੂੰ ਸ- ਤੇ ਪ੍ਰੈਸ ਨੂੰ ਆਪਣਾ ਜਿਹੜਾ ਹੈਗਾ ਸਾਥ ਇੱਕ ਮਿਲ ਕੇ ਚੱਲਣਾ ਚਾਹੀਦਾ ਹੈ। ਜਦੋਂ ਆਪਾਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ, ਫੇਰ ਹੀ ਆਪਾਂ ਜਿਹੜੀ ਹੈਗੀ ਆ ਇਸ ਕੋਹੜ ਨੂੰ ਕੱਢ ਸਕਾਂਗੇ, ਕਿਉਂਕਿ ਕੱਲੀ ਪੁਲਿਸ ਨਾਲ ਜਾਂ ਕੱਲਾ ਕਿਸੇ ਦੇ ਨਾਲ ਅੱਜ ਤੱਕ ਵੀ ਜਿਹੜੀ ਹੈਗੀ ਆ ਅ, ਮੁਹਿੰਮ ਕਾਮਯਾਬ ਨਹੀਂ ਹੋਈ, ਜਦ ਤੱਕ ਲੋਕ ਤੇ ਸਾਰੇ ਆਪਾਂ ਪ੍ਰੈਸ ਆ ਕੇ ਇਕੱਠੇ ਨਹੀਂ ਹੁੰਦੇ ਇੱਕ ਪਲੇਟਫਾਰਮ 'ਚ। ਸੋ
ਸਰ, ਇਹ ਬੱਗਾ ਸਿੰਘ ਦੀ ਪ੍ਰਾਪਰਟੀ ਸੀ ਜਾਂ ਸਰੋਜ ਰਾਣੀ?
ਹਾਂਜੀ, ਇਹ ਦੋਨਾਂ ਦੀ ਇਕੱਠੀ ਸੀਗੀ ਜੀ, ਪਾਰਟਨਰ ਸੀਗੇ ਇਹ। ਤੇ ਇਸ ਕਰਕੇ ਇਹਨਾਂ ਦਾ ਅਹ, ਜਿਹੜਾ ਹੈਗਾ ਜਦੋਂ ਪਤਾ ਲੱਗਿਆ ਵੀ ਇਹ ਚੱਲ ਰਿਹਾ ਨਸ਼ਿਆਂ ਦੇ ਮੁਹਿੰਮ ਦੌਰਾਨ, ਤਾਂ ਉਸ ਟਾਈਮ ਇਹ ਜਿਹੜਾ ਹੈਗਾ ਉਦੋਂ ਦਾ ਲਾਪਤਾ ਹੋਇਆ ਹੋਇਆ ਹੈਗਾ। ਸੋ ਇਸ ਕਰਕੇ ਅੱਜ ਜਿਹੜਾ ਅਸੀਂ ਇਹਨੂੰ ਡਿਮੋਲਿਸ਼ ਕੀਤਾ ਹੈ ਤੇ ਐਂ ਸਾਡੀ ਇਹ ਮੁਹਿੰਮ ਚੱਲਦੀ ਰਹੂਗੀ। ਜਿਹਨੇ ਜਿਹੜੇ ਅਹ, ਅਹ, ਜਿਹੜੇ ਸਮਗਲਰਸ ਨੇ, ਕੋਰੀਅਰਸ ਨੇ, ਮੈਂ ਇਹਨਾਂ ਨੂੰ ਇਹੀ ਹਦਾਇਤ ਹੈ ਕਿ ਉਹ ਸਰੈਂਡਰ ਕਰ ਦੇਣ, ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੰਗਾ ਨਹੀਂ ਹੋਊਗਾ। ਅਸੀਂ ਨਹੀਂ ਚਾਹੁੰਦੇ ਹੈਗੇ ਕਿਸੇ ਨੂੰ ਜਿਹੜਾ ਹੈਗਾ ਉਹਦੇ ਖਿਲਾਫ ਕਾਰਵਾਈ ਕਰਨੀ, ਪਰ ਮੌਕਾ ਜ਼ਰੂਰ ਦਿੱਤਾ ਗਿਆ। ਸੋ ਇਸ ਕਰਕੇ ਹੁਣ ਸ- ਬਹੁਤ ਜ਼ਿਆਦਾ ਜਿਹੜਾ ਹੈਗਾ ਅ, ਮੌਕਾ ਨਹੀਂ ਮਿਲਣਾ। ਹੁਣ ਅਸੀਂ ਜਿਹੜਾ ਹੈਗਾ ਇਸ ਨੂੰ ਬਹੁਤ ਸਖਤੀ ਨਾਲ ਲੈ ਰਹੇ ਹਾਂ ਤੇ ਇਸ ਮੁਹਿੰਮ ਨੂੰ ਐਂ ਕੰਟੀਨਿਊ ਰੱਖਾਂਗੇ। Thank you, ਜੈ ਹਿੰਦ।
ਸਰ, ਸਮਾਜ ਦਾ ਸਹਿਯੋਗ ਕਿਸ ਤਰ੍ਹਾਂ ਲਿਆ ਜਾ ਰਿਹਾ ਪੁਲਿਸ ਵੱਲੋਂ?
ਸਮਾਜ ਦਾ ਸਹਿਯੋਗ ਬਹੁਤ ਮਿਲ ਰਿਹਾ ਜੀ। ਤੁਸੀਂ ਇੱਕ ਗੱਲ ਦੇਖਣ ਚ ਆਈ ਹੈ ਕਿ ਜਦੋਂ ਦੀ ਇਹ ਮੁਹਿੰਮ ਚੱਲੀ ਆ, ਇੱਕ ਅ, ਮਾਰਚ ਤੋਂ ਇਹਦਾ ਆਗਾਜ਼ ਹੋਇਆ, ਤੇ ਤੁਸੀਂ ਜੇ ਸਾਡੀ ਅ, ਸਾਨੂੰ ਕੋਈ ਆ ਕੇ ਦੱਸਦਾ ਸੀਗਾ ਵੀ ਇੱਥੇ ਨਸ਼ਾ ਵਿਕਦਾ ਇੱਥੇ ਆ, ਤਾਂ ਉਹ ਸਿਰਫ ਕੁਝ ਪਰਸੈਂਟ ਸੀ, ਤੇ ਹੁਣ ਉਹਦੀ ਰਾਈਜ਼ ਪੰਜਾਹ ਪਰਸੈਂਟ ਤੋਂ ਵੀ ਉੱਪਰ ਹੋ ਗਿਆ, ਆਲਮੋਸਟ ਅੱਸੀ ਪਰਸੈਂਟ। ਸਾਡੇ ਫੋਨ ਜਿਹੜੇ ਹੈਗੇ ਆ, ਮੈਸੇਜੇਸ ਜਿਹੜੇ ਉਹ ਕੰਟੀਨਿਊ ਆ ਰਹੇ ਆ। ਤੇ ਸਾਡੀ ਜਿਹੜੀ ਡਰੱਗ ਅਗੇਂਸਟ ਜਿਹੜੀ ਸੇਫ Punjab ਐਪ ਬਣੀ ਆ Punjab ਗਵਰਨਮੈਂਟ ਵੱਲੋਂ, ਤੁਸੀਂ ਦੇਖੋ ਉਹਦੇ ਚ ਇੰਨੀ ਜ਼ਿਆਦਾ ਮਤਲਬ ਤਿੰਨ ਟਾਈਮਸ ਇਨਫੋਰਮੇਸ਼ਨ ਆਉਣ ਲੱਗ ਗਈ। ਸੋ ਜੇ ਇੰਨੀ ਇਨਫੋਰਮੇਸ਼ਨ ਆ ਰਹੀ ਹੈ, ਸਾਡੇ ਸਰਪੰਚ ਪੰਚਸ ਆ ਕੇ ਦੱਸਣ ਲੱਗ ਗਏ, ਆਮ ਲੋਕ ਆ ਕੇ ਦੱਸਣ ਲੱਗ ਗਏ, ਐਂਡ ਕਈ ਤਾਂ ਮਤਲਬ ਨੋ ਡਾਊਟ ਆਪਣੇ ਸਾਰੇ ਤਰ੍ਹਾਂ ਦੇ ਬੰਦੇ, ਕਈ ਵਾਰ ਕਿਸੇ ਨਾਲ ਲੱਗਦੀ ਹੁੰਦੀ ਹੈ ਤਾਂ ਵੀ ਦੱਸ ਦਿੰਦੇ, ਪਰ ਅਸੀਂ ਪ੍ਰੋਪਰ ਵੈਰੀਫਾਈ ਕਰਦੇ ਹਾਂ। ਬਟ ਸਟਿਲ ਜਿਹੜੀਆਂ ਉਹਨਾਂ ਨੇ ਟਿਪਸ ਦਿੱਤੀਆਂ ਨੇ, ਉਹ ਆਲਮੋਸਟ ਜਿਹੜੀਆਂ ਹੈਗੀਆਂ ਉਹ ਸਹੀ ਸਾਬਤ ਹੋਈਆਂ। Thank you.